ਪਹਿਲਾਂ ਵੀ ਬੜੀ ਪ੍ਰੋਬਲਮ ਆਈ ਆ, ਤੁਹਾਨੂੰ ਪਤਾ ਵੀ ਕਿੰਨੇ ਮੋਟਰਸਾਈਕਲ ਚੋਰੀ ਹੋਏ ਆ ਸਟੈਂਡ ਦੇ ਵਿੱਚੋਂ। ਜਦੋਂ ਪਰਚੀ ਕਟਾਈ ਗਈ ਹੈ, ਜਦੋਂ ਇਹਦੀ ਪਰਚੀ ਕਟਵਾਈ ਗਈ, ਉਹਦੀ ਜ਼ਿੰਮੇਵਾਰੀ ਇਹਨਾਂ ਦੇ ਸਟੈਂਡ ਦੀ ਬਣਦੀ ਹੈ।
ਬਈ ਤੁਹਾਡਾ ਕੀ ਕੰਮ ਹੈਗਾ ਇੱਥੇ?
ਤੇ ਜਦੋਂ ਸਟੈਂਡ ਵਾਲੇ ਨਾਲ ਗੱਲ ਕੀਤੀ ਹੈ, ਸਟੈਂਡ ਵਾਲੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ।
ਕੀ ਕਹਿ ਰਹੇ ਆ?
ਇਹ ਕਹਿੰਦੇ ਜੀ ਕੋਈ ਲੈ ਗਿਆ ਹੋਊਗਾ ਜੀ, ਅਸੀਂ ਕੱਲ ਨੂੰ ਰਿਕਾਰਡਿੰਗ ਕਢਾਵਾਂਗੇ, ਡਾਕਟਰ ਸਾਹਿਬ ਹੈ ਨਹੀਂ ਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਸਾਈਕਲ ਸਟੈਂਡ ਵਿੱਚੋਂ ਪਰਚੀ ਹੋਣ ਦੇ ਬਾਵਜੂਦ ਮੋਟਰਸਾਈਕਲ ਜਾਂ ਹੋਰ ਵਾਹਨ ਚੋਰੀ ਹੋਣ ਦਾ ਸਿਲਸਿਲਾ ਖਤਮ ਨਹੀਂ ਹੋ ਰਿਹਾ। ਅੱਜ ਫਿਰ ਜੱਚਾ ਬੱਚਾ ਵਿਭਾਗ ਵਿੱਚੋਂ ਮੋਟਰਸਾਈਕਲ ਚੋਰੀ ਹੋਇਆ ਹੈ। ਜਾਣਕਾਰੀ ਦੇ ਅਨੁਸਾਰ ਇੱਕ ਮਰੀਜ਼ ਆਪਣੀ ਪਤਨੀ ਨੂੰ ਲੈ ਕੇ ਜੱਚਾ ਬੱਚਾ ਵਿਭਾਗ ਦੇ ਵਿੱਚ ਦਿਖਾਉਣ ਲਈ ਆਇਆ ਸੀ ਤੇ ਉਸਨੇ ਸਾਈਕਲ ਸਟੈਂਡ ਦੇ ਵਿੱਚ ਆਪਣਾ ਮੋਟਰਸਾਈਕਲ ਲਾਇਆ ਤੇ ਉਸ ਤੋਂ ਪਰਚੀ ਵੀ ਲਈ, ਪਰ ਜਦੋਂ ਉਹ ਡਾਕਟਰ ਨੂੰ ਮਿਲਣ ਤੋਂ ਬਾਅਦ ਉਹ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਉਸ ਦਾ ਮੋਟਰਸਾਈਕਲ ਉੱਥੇ ਨਹੀਂ ਜਿੱਥੇ ਉਸਨੇ ਲਾਇਆ ਸੀ। ਹਾਲਾਂਕਿ ਉਸ ਕੋਲ ਪਰਚੀ ਵੀ ਮੌਜੂਦ ਆ ਤੇ ਮੋਟਰਸਾਈਕਲ ਦੀ ਚਾਬੀ ਵੀ ਮੌਜੂਦ ਆ, ਪਰ ਉਸ ਦੇ ਕੋਈ ਵੀ ਹੁਣ ਪੈਰ ਨਹੀਂ ਲੱਗਣ ਦੇ ਰਿਹਾ, ਨਾ ਉਸ ਨੂੰ ਕੋਈ ਸੀਸੀਟੀਵੀ ਲੈ ਕੇ ਦੇ ਰਿਹਾ ਤੇ ਨਾ ਹੀ ਉਸ ਦੇ ਮੋਟਰਸਾਈਕਲ ਦੇ ਚੋਰੀ ਹੋਣ ਬਾਰੇ ਕੋਈ ਉਸ ਨੂੰ ਦੱਸ ਰਿਹਾ। ਫੋਨ ਲਾਈਨ ਤੇ ਆਪਣੇ ਨਾਲ ਮੌਜੂਦ ਨੇ ਮਨਪ੍ਰੀਤ ਸਿੰਘ, ਜਿਨ੍ਹਾਂ ਦੇ ਇਹ ਰਿਸ਼ਤੇਦਾਰ ਸੀ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ। ਆਓ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰ੍ਹਾਂ ਹੋਈ ਇਹ ਘਟਨਾ।
ਮਨਪ੍ਰੀਤ ਜੀ, ਕੀ ਅਹ, ਜਾਣਕਾਰੀ ਆ ਜਿਹੜਾ ਹਸਪਤਾਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਮੋਟਰਸਾਈਕਲ ਚੋਰੀ ਹੋਇਆ?
ਸਰ, ਜੱਚਾ ਬੱਚਾ ਵਿਭਾਗ ਦੇ ਵਿੱਚ ਇੱਕ ਲੇਡੀ ਤੇ ਗੁਰਦੀਪ ਸਿੰਘ ਜੀ ਦੋਨੇ ਇੱਥੇ ਆ ਰਹੇ ਆ, ਟ੍ਰੀਟਮੈਂਟ ਚੱਲ ਰਿਹਾ, ਪ੍ਰੈਗਨੈਂਟ ਲੇਡੀ ਹੈ। ਉਹਨਾਂ ਨੇ ਮੋਟਰਸਾਈਕਲ ਲਾਇਆ ਸਟੈਂਡ ਦੇ ਵਿੱਚ ਤੇ ਮੋਟਰਸਾਈਕਲ ਦੀ ਪਰਚੀ ਉਹਨਾਂ ਦੇ ਕੋਲੇ ਆ ਤੇ ਚਾਬੀ ਉਹਨਾਂ ਦੇ ਕੋਲ ਆ।
ਜੀ। ਜੀ।
ਤੇ ਉਹਨਾਂ ਨੇ ਆ ਕੇ ਦੇਖਿਆ ਕਿ ਮੋਟਰਸਾਈਕਲ ਉਹਨਾਂ ਦਾ ਉੱਥੋਂ ਚੋਰੀ ਹੋ ਚੁੱਕਿਆ, ਮੋਟਰਸਾਈਕਲ ਨਹੀਂ ਹੈਗਾ।
ਜੀ।
ਤੇ ਜਦੋਂ ਸਟੈਂਡ ਵਾਲੇ ਨਾਲ ਗੱਲ ਕੀਤੀ ਆ, ਸਟੈਂਡ ਵਾਲੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ।
ਕੀ ਕਹਿ ਰਹੇ ਆ?
ਇਹ ਕਹਿੰਦੇ ਜੀ ਕੋਈ ਲੈ ਗਿਆ ਹੋਊਗਾ ਜੀ, ਅਸੀਂ ਕੱਲ ਨੂੰ ਰਿਕਾਰਡਿੰਗ ਕਢਾਵਾਂਗੇ, ਡਾਕਟਰ ਸਾਹਿਬ ਹੈ ਨਹੀਂ ਗੇ।
ਹੂੰ।
ਹੁਣ ਇਹ ਦੇਖੋ ਵੀ ਜਿਹੜੀ ਪ੍ਰੈਗਨੈਂਟ ਲੇਡੀ ਆ, ਉਹਨੂੰ ਇੱਥੇ ਬੈਠੀ ਆ, ਉਹ ਹਰਾਸ ਹੋ ਰਹੀ ਆ, ਉਹਦਾ ਜ਼ਿੰਮੇਵਾਰ ਕੌਣ ਆ? ਪਹਿਲਾਂ ਵੀ ਬੜੀ ਪ੍ਰੋਬਲਮ ਆਈ ਆ, ਤੁਹਾਨੂੰ ਪਤਾ ਵੀ ਕਿੰਨੇ ਮੋਟਰਸਾਈਕਲ ਚੋਰੀ ਹੋਏ ਆ ਸਟੈਂਡ ਦੇ ਵਿੱਚੋਂ। ਜਦੋਂ ਪਰਚੀ ਕਟਾਈ ਗਈ ਆ, ਜਦੋਂ ਇਹਦੀ ਪਰਚੀ ਕਟਵਾਈ ਗਈ, ਉਹਦੀ ਜ਼ਿੰਮੇਵਾਰੀ ਇਹਨਾਂ ਦੇ ਸਟੈਂਡ ਦੀ ਬਣਦੀ ਹੈ, ਇਹਨਾਂ ਦੀ ਕਰਮਚਾਰੀਆਂ ਦੀ ਬਣਦੀ ਆ, ਪਰ ਇਹ ਸਾਰੀਆਂ ਗੱਲਾਂ ਤੋਂ ਪੱਲਾ ਝਾੜ ਰਹੇ ਆ।
ਬਈ ਤੁਹਾਡਾ ਕੀ ਕੰਮ ਹੈਗਾ ਇੱਥੇ?
ਪਹਿਲਾਂ ਵੀ ਬੜੀ ਪ੍ਰੋਬਲਮ ਆਈ ਆ, ਤੁਹਾਨੂੰ ਪਤਾ ਵੀ ਕਿੰਨੇ ਮੋਟਰਸਾਈਕਲ ਚੋਰੀ ਹੋਏ ਆ ਸਟੈਂਡ ਦੇ ਵਿੱਚੋਂ। ਜਦੋਂ ਪਰਚੀ ਕਟਾਈ ਗਈ ਹੈ, ਜਦੋਂ ਇਹਦੀ ਪਰਚੀ ਕਟਵਾਈ ਗਈ, ਉਹਦੀ ਜ਼ਿੰਮੇਵਾਰੀ ਇਹਨਾਂ ਦੇ ਸਟੈਂਡ ਦੀ ਬਣਦੀ ਹੈ।
ਬਈ ਤੁਹਾਡਾ ਕੀ ਕੰਮ ਹੈਗਾ ਇੱਥੇ?
ਤੇ ਜਦੋਂ ਸਟੈਂਡ ਵਾਲੇ ਨਾਲ ਗੱਲ ਕੀਤੀ ਆ, ਸਟੈਂਡ ਵਾਲੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ।
ਕੀ ਕਹਿ ਰਹੇ ਆ?
ਇਹ ਕਹਿੰਦੇ ਜੀ ਕੋਈ ਲੈ ਗਿਆ ਹੋਊਗਾ ਜੀ, ਅਸੀਂ ਕੱਲ ਨੂੰ ਰਿਕਾਰਡਿੰਗ ਕਢਾਵਾਂਗੇ, ਡਾਕਟਰ ਸਾਹਿਬ ਹੈ ਨਹੀਂ ਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਸਾਈਕਲ ਸਟੈਂਡ ਵਿੱਚੋਂ ਪਰਚੀ ਹੋਣ ਦੇ ਬਾਵਜੂਦ ਮੋਟਰਸਾਈਕਲ ਜਾਂ ਹੋਰ ਵਾਹਨ ਚੋਰੀ ਹੋਣ ਦਾ ਸਿਲਸਿਲਾ ਖਤਮ ਨਹੀਂ ਹੋ ਰਿਹਾ। ਅੱਜ ਫਿਰ ਜੱਚਾ ਬੱਚਾ ਵਿਭਾਗ ਵਿੱਚੋਂ ਮੋਟਰਸਾਈਕਲ ਚੋਰੀ ਹੋਇਆ ਹੈ। ਜਾਣਕਾਰੀ ਦੇ ਅਨੁਸਾਰ ਇੱਕ ਮਰੀਜ਼ ਆਪਣੀ ਪਤਨੀ ਨੂੰ ਲੈ ਕੇ ਜੱਚਾ ਬੱਚਾ ਵਿਭਾਗ ਦੇ ਵਿੱਚ ਦਿਖਾਉਣ ਲਈ ਆਇਆ ਸੀ ਤੇ ਉਸਨੇ ਸਾਈਕਲ ਸਟੈਂਡ ਦੇ ਵਿੱਚ ਆਪਣਾ ਮੋਟਰਸਾਈਕਲ ਲਾਇਆ ਤੇ ਉਸ ਤੋਂ ਪਰਚੀ ਵੀ ਲਈ, ਪਰ ਜਦੋਂ ਉਹ ਡਾਕਟਰ ਨੂੰ ਮਿਲਣ ਤੋਂ ਬਾਅਦ ਉਹ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਉਸ ਦਾ